ਸਤਿ ਸ਼੍ਰੀ ਅਕਾਲ ਜੀ। ਬਰਨਾਲੇ ਦੀ ਹਰ ਇੱਕ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ VOTING ਦਾ ਸਿਲਸਿਲਾ ਜਾਰੀ ਹੈ। ਹਰਿੰਦਰ ਸਿੰਘ ਧਾਲੀਵਾਲ ਦੀ ਗੱਲ ਕਰੀਏ, ਜਿਸ ਢੰਗ ਦੇ ਨਾਲ ਵੱਡਾ ਸਮਰਥਨ ਇਹਨਾਂ ਨੂੰ ਜਦੋਂ ਪ੍ਰਚਾਰ ਕਰ ਰਹੇ ਸੀ ਉਸ ਸਮਾਂ ਵੀ ਮਿਲਦਾ ਹੋਇਆ ਨਜ਼ਰ ਆਇਆ ਔਰ ਅੱਜ ਵੀ ਚਿਹਰੇ ਦੇ ਉੱਪਰ ਮੁਸਕਾਨ ਹੈ। ਕੀ ਦੱਸ ਰਹੀ ਹੈ ਜੀ ਮੁਸਕਾਨ, ਜਾਂ ਸਿੱਧੇ ਤੌਰ ਤੇ ਕਹੀਏ ਕਿ ਜਿਹੜਾ ਬਦਲਾਵ ਦੀ ਇੱਕ ਲਹਿਰ ਬਰਨਾਲੇ ਵਾਲਿਆਂ ਨੇ 2017 ਦੇ ਵਿੱਚ ਸ਼ੁਰੂ ਕੀਤੀ ਸੀ, ਕਾਇਮ ਹੈ ਉਹ ਲਹਿਰ ਹੁਣ ਵੀ?
ਬਿਲਕੁਲ ਕਾਇਮ ਹੈ। 17 ਚ ਨਹੀਂ, ਬਰਨਾਲੇ ਵਾਲਿਆਂ ਨੇ 2014 ਚ ਸ਼ੁਰੂ ਕਰ ਲਈ ਸੀ, ਜਦੋਂ ਪਹਿਲੀ ਵਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ MP ਦਾ ਇਲੈਕਸ਼ਨ ਲੜੇ ਸੀ। ਉਸ ਟਾਈਮ ਤੋਂ ਬਰਨਾਲੇ ਵਾਲੇ ਸਦਾ ਹੀ ਆਮ ਆਦਮੀ ਪਾਰਟੀ ਨੂੰ ਬੜੀ ਵੱਡੀ ਲੀਡ ਨਾਲ ਜਿਤਾਉਂਦੇ ਆ ਰਹੇ ਆ। ਉਹੀ ਮੁਸਕਾਨ ਅੱਜ ਦੱਸ ਰਹੀ ਹੈ ਵੀ ਆਉਣ ਵਾਲੀ 23 ਤਰੀਕ ਨੂੰ ਕੀ ਰਿਜ਼ਲਟ ਆਉਣ ਵਾਲਾ। ਉਹ ਬਰਨਾਲੇ ਦੇ ਲੋਕਾਂ ਦਾ ਜਾਂ ਉਪਲੀ ਦੇ ਲੋਕਾਂ ਦਾ ਪਿਆਰ ਦੱਸ ਰਿਹਾ ਵੀ 23 ਤਰੀਕ ਨੂੰ ਆਮ ਆਦਮੀ ਪਾਰਟੀ ਬੜੀ ਵੱਡੀ ਲੀਡ ਨਾਲ ਜਿੱਤਣ ਜਾ ਰਹੀ ਹੈ।
ਯਾਨੀ ਤੁਸੀਂ ਵਿਧਾਨ ਸਭਾ ਦੀ ਪੌੜੀਆਂ ਚੜ੍ਹਨ ਲਈ ਤਿਆਰ ਹੋ ਗਏ ਹੋ?
ਬਿਲਕੁਲ, ਇਹ ਤਾਂ ਲੋਕਾਂ ਦੇ ਹੱਥ ਹੁੰਦਾ ਜੀ। ਕੋਈ ਬੰਦਾ ਆਪਣੀ ਤਾਕਤ ਰੱਖਦਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਾ, ਇਹ ਉਸ ਏਰੀਏ ਦੇ ਲੋਕਾਂ ਦੀ ਤਾਕਤ ਹੁੰਦੀ ਹੈ। ਇਹ ਲੋਕਾਂ ਦੀ ਤਾਕਤ ਹੈ। ਹਰਿੰਦਰ ਕੌਣ ਹੈ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਵਾਲੇ? ਲੋਕ ਚੜ੍ਹਾ ਰਹੇ ਆ।
ਲੇਕਿਨ ਕਾਰਨ ਕੀ ਮੰਨਦੇ ਹੋ? ਜੇ ਤੁਸੀਂ ਕਹਿ ਰਹੇ ਹੋ ਕਿ ਮੈਂਡੇਟ ਬਰਕਰਾਰ ਹੈ ਤੇ ਫਿਰ ਉਸ ਦਾ ਕਾਰਨ ਕੀ ਹੈ?
ਕਾਰਨ ਪਹਿਲਾਂ ਲੋਕ ਸਾਡੀ ਗੱਲ ਤੇ ਯਕੀਨ ਕਰਦੇ ਸੀ ਵੀ ਹਾਂ ਇਹ ਚੰਗੇ ਲੋਕ ਹੈ, ਇਹ ਲੋਕਾਂ ਦੀ ਗੱਲ ਕਰਦੇ ਆ, ਲੋਕਾਂ ਦੇ ਵਿੱਚ ਰਹਿੰਦੇ ਆ। ਪਰ ਇਹ 2.5 ਸਾਲਾਂ ਤੋਂ ਜਦੋਂ ਤੋਂ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ, ਉਦੋਂ ਤੋਂ ਲੋਕਾਂ ਨੇ ਪੰਜਾਬ ਦੇ ਵਿੱਚ ਹੋਏ ਕੰਮ ਜਾਂ ਇਕੱਲੇ ਬਰਨਾਲੇ ਦੇ ਵਿੱਚ ਹੋਏ ਕੰਮ, ਜਿਹੜਾ ਪਿੰਡਾਂ ਦੇ ਵਿੱਚ ਮਤਲਬ ਆਈਆਂ ਗਰਾਂਟਾਂ, ਉਹ ਪਿੰਡਾਂ ਦੇ ਵਿੱਚ ਕੋਈ ਕਹਿੰਦਾ 35 ਸਾਲਾਂ ਬਾਅਦ ਹੋਇਆ, ਕੋਈ ਕਹਿੰਦਾ 30 ਸਾਲਾਂ ਬਾਅਦ, ਕੋਈ ਕਹਿੰਦਾ ਮੇਰੀ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ। ਜਿਹੜੇ ਲੋਕ ਕੰਮ ਸੋਚਦੇ ਨਹੀਂ ਸੀ ਵੀ ਉਹ ਲੋਕ ਕਦੇ ਸੋਚਿਆ ਸੀ ਕਿਸੇ ਨੇ ਬਿਜਲੀ ਦਾ ਬਿੱਲ ਪੰਜਾਬ ਦੇ ਵਿੱਚ ਜ਼ੀਰੋ ਆ ਸਕਦਾ, ਉਹ ਲੋਕਾਂ ਦੇ ਜ਼ੀਰੋ ਆਉਣ ਲੱਗਾ। ਕਦੇ ਟੋਲ ਪਲਾਜ਼ਾ ਬੰਦ ਹੋਣਾ ਹੁੰਦਾ ਸੁਣਿਆ ਨਹੀਂ ਸੀ ਲੋਕਾਂ ਨੇ ਵੀ ਹਾਂ ਯਾਰ ਟੋਲ ਪਲਾਜ਼ਾ ਜਿਹੜਾ ਲੱਗ ਗਿਆ ਲੱਗ ਗਿਆ। ਮਤਲਬ ਉਹ ਕੰਮ ਹੋਇਆ ਜਿਹੜੇ ਲੋਕਾਂ ਨੇ ਕਦੇ ਸੋਚੇ ਨਹੀਂ ਸੀ। ਲੋਕ ਉਸ ਗੱਲ ਤੇ, ਲੋਕ ਕੀਤੇ ਹੋਏ ਕੰਮਾਂ ਤੇ ਮੋਹਰ ਲਾਉਣ ਜਾ ਰਹੇ ਆ।
ਕੰਮਾਂ ਦੀ ਤੁਸੀਂ ਗੱਲ ਕਰ ਰਹੇ ਹੋ, ਵਿਰੋਧੀ ਕਹਿੰਦੇ ਕੰਮ ਹੀ ਨਹੀਂ ਹੋਏ, ਕਹਿੰਦੇ 2.5 ਸਾਲਾਂ ਦੇ ਵਿੱਚ ਬਰਨਾਲੇ ਹਲਕੇ ਦੇ ਵਿੱਚ ਕੋਈ ਕੰਮ ਨਹੀਂ ਹੋਇਆ, ਗ੍ਰਾਂਟਾਂ ਆਈਆਂ ਲੇਕਿਨ ਗ੍ਰਾਂਟਾਂ ਦੀ ਵਰਤੋਂ ਨਹੀਂ ਹੋਈ, ਨਿੱਜੀ ਵਰਤੋਂ ਹੋਈ ਉਹਨਾਂ ਗ੍ਰਾਂਟਾਂ ਦੀ।
ਜਿਹੜੇ ਵਿਰੋਧੀ ਕਹਿੰਦੇ ਆ, ਆਪਾਂ ਉਪਲੀ ਪਿੰਡ 'ਚ ਖੜੇ ਆ, ਇਸ ਪਿੰਡ ਦੀ ਸੱਥ 'ਚ ਆ ਕੇ ਕਹਿ ਦੇਣ ਵੀ ਇਸ ਪਿੰਡ ਦੇ ਵਿੱਚ ਕੰਮ ਨਹੀਂ ਹੋਇਆ, ਇਸ ਪਿੰਡ ਦੇ ਵਿੱਚ ਜਿੰਨਾ ਅਸੀਂ ਪੈਸਾ ਕਹਿੰਦੇ ਆ ਇਦੋਂ ਪੰਜਵਾਂ ਹਿੱਸਾ ਵੀ ਆ ਕੇ ਕਹਿ ਦੇਣ ਵੀ ਅਸੀਂ ਦਿੱਤਾ ਤਾਂ ਅਸੀਂ ਇਲੈਕਸ਼ਨ ਛੱਡ ਦਾਂਗੇ। ਆ ਕੇ ਸੱਥ 'ਚ ਕਹਿ ਕੇ ਦਿਖਾਉਣ ਨਾ, ਆ ਕੇ ਸਿਰਫ ਚਲੋ ਵਿਰੋਧੀਆਂ ਦਾ ਜਿਹੜਾ ਸ਼ਬਦੀ ਵਿਰੋਧ ਆ ਗਿਆ ਤਾਂ ਉਹਨਾਂ ਦਾ ਵਿਰੋਧ ਕਰਨਾ, ਪਰ ਉਪਲੀ ਦੇ ਲੋਕਾਂ ਨੂੰ, ਬਰਨਾਲੇ ਦੇ ਲੋਕਾਂ ਨੂੰ ਪਤਾ ਵੀ ਉਹਨਾਂ ਲਈ ਕੀ ਕੰਮ ਹੋਇਆ, ਕੀ ਡਿਵੈਲਪਮੈਂਟ ਹੋਈ ਹੈ।
ਇੱਕ ਪਾਸੇ ਤੁਸੀਂ ਜਿੱਤ ਦਾ ਦਾਅਵਾ ਕਰ ਰਹੇ ਹੋ, ਤੁਹਾਡੇ ਨਾਲ ਭਰਾ ਵੀ ਖੜੇ ਨੇ, ਇੱਕ ਹੋਰ ਵੀ ਤੁਹਾਡਾ ਭਰਾ ਜਿਹੜਾ ਕੁਝ ਸਮਾਂ ਪਹਿਲਾਂ ਹੀ ਤੁਹਾਨੂੰ ਛੱਡ ਕੇ ਗਿਆ, ਉਹ ਵੀ ਜਿੱਤ ਦਾ ਦਾਅਵਾ ਕਰ ਰਿਹਾ।
ਚਲੋ ਉਹਦੀ ਮਰਜ਼ੀ ਆ, ਉਹ ਕਰ ਰਿਹਾ ਦਾਅਵਾ, ਪਰ ਤੁਸੀਂ ਪਿੰਡ ਪਹਿਲਾਂ ਹੋਰ ਵੀ ਕਵਰ ਕਰਕੇ ਆਏ ਹੋਵੋਗੇ, ਤੁਸੀਂ ਪਿੰਡਾਂ ਦੇ ਵਿੱਚ ਮਾਹੌਲ ਦੇਖ ਲਿਆ ਵੀ ਦਾਅਵਾ ਕਿਹਦਾ ਠੀਕ ਹੈ ਕਿਹਦਾ ਗਲਤ ਹੈ। ਬਾਕੀ ਆਉਣ ਵਾਲੀ 23 ਤਰੀਕ ਨੂੰ ਪਤਾ ਲੱਗ ਜੂ।
ਜੇਕਰ ਜਿੱਤਦੇ ਹੋ ਤੇ ਵਜ਼ੀਰੀ ਕਾਇਮ ਰਹੂਗੀ ਇਸ ਹਲਕੇ ਦੀ?
ਇਹ ਦੇਖੋ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਹਰਿੰਦਰ ਆਮ ਆਦਮੀ ਪਾਰਟੀ ਦਾ ਇੱਕ ਸੱਚਾ ਸਿਪਾਹੀ ਹੈ। ਜਿੱਥੇ ਪਾਰਟੀ ਨੇ ਡਿਊਟੀ ਲਾਈ ਹੈ, ਹਰਿੰਦਰ ਨੇ ਉਹ ਨਿਭਾਈ ਹੈ। ਆਉਣ ਵਾਲੇ ਸਮੇਂ 'ਚ ਵੀ ਜੋ ਪਾਰਟੀ ਜਿੱਥੇ ਡਿਊਟੀ ਲਾਊਗੀ, ਉੱਥੇ ਨਿਭਾਵਾਂਗੇ।
ਚਲੋ, ਯਾਨੀ ਵੱਡੀ ਗੱਲ ਆਖੀ ਹੈ ਇਹਨਾਂ ਨੇ ਕਿ ਪਾਰਟੀ ਨੇ ਜੋ ਡਿਊਟੀ ਦਿੱਤੀ ਹੈ ਬਖੂਬੀ ਨਿਭਾਈ ਹੈ। ਹੁਣ ਜਨਤਾ ਜਨਾਰਦਨ ਨੇ ਫੈਸਲਾ ਕਰਨਾ ਹੈ ਕਿ ਕਿਸ ਦੇ ਹੱਕ ਦੇ ਵਿੱਚ ਜਨਤਾ ਦੀ ਵੋਟ ਜਿਹੜੀ ਹੈ ਅੱਜ EVM ਦੇ ਵਿੱਚ ਕੈਦ ਹੋਏਗੀ, ਔਰ ਜਦੋਂ 23 ਤਰੀਕ ਨੂੰ ਨਤੀਜੇ ਆਣਗੇ ਤੇ ਵੇਖਣ ਵਾਲੀ ਗੱਲ ਰਹੇਗੀ ਊਠ ਕਿਸ ਕਰਵਟ ਬਹਿੰਦਾ ਹੋਇਆ ਨਜ਼ਰ ਆਉਂਦਾ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, DainikSavera TV, Barnala.